ਤੇ ਪ੍ਰਦੀਪ ਜੋਸਨ ਜੀ ਜਿਹੜੇ ਸਨੌਰ 'ਚ ਸਾਡੇ ਇੱਥੇ ਮੋਢੀ ਸਨ ਤੇ ਉਹਨਾਂ ਨੂੰ ਪਾਰਟੀ ਨੇ ਬਹੁਤ ਵੱਡਾ ਮਾਣ ਦਿੱਤਾ ਹੈ ਤੇ ਉਹਨਾਂ ਨੂੰ ਇੱਥੇ ਜਿਹੜਾ ਨਗਰ ਕੌਂਸਲ ਸਨੌਰ ਦਾ ਜਿਹੜਾ ਪ੍ਰਧਾਨ ਇਹਨਾਂ ਨੂੰ ਬਣਾਇਆ ਗਿਆ। ਔਰ ਉਹਦੇ ਨਾਲ ਨਾਲ ਜਿਹੜੇ ਨਰਿੰਦਰ ਸਿੰਘ ਜੀ, ਮੇਰੇ 20 ਸਾਲ ਜਿਹੜਾ ਮੇਰਾ ਇਹਨਾਂ ਨੇ ਸਾਥ ਦਿੱਤਾ ਲਗਾਤਾਰ, ਤੇ ਇਹ ਇੱਥੇ ਜਿਹੜੇ ਨਾਨਕਸਰ ਏਰੀਏ ਤੋਂ, ਈਸ਼ਵਰ ਨਗਰ ਨਾਨਕਸਰ ਏਰੀਏ ਤੋਂ MC ਜਿਹੜੇ ਬਣੇ ਨੇ। ਔਰ ਤਰਸੇਮ ਸਿੰਘ ਜੀ ਜਿਹੜੇ ਮੇਰੇ ਬਹੁਤ ਵਧੀਆ ਜਿਹੜੇ ਦੋਸਤ ਨੇ, ਹਮੇਸ਼ਾ ਸਾਥੀ ਬਣ ਕੇ ਵਿਚਰੇ ਨੇ, ਤੇ ਉਹ ਵੀ ਇੱਥੇ MC ਜਿਹੜੇ ਨੇ ਉਹ ਬਣੇ ਨੇ। ਔਰ ਇਹਦੇ ਨਾਲ ਨਾਲ ਬਾਕੀ ਵੀ ਜਿਹੜੇ ਨੇ ਸਾਡੇ ਆਪਣਾ ਰਿਸ਼ਤੇਦਾਰ ਸਾਹਿਬਾਨ ਨੇ, ਕਾਬਲ ਸਿੰਘ ਜੀ, ਇਹਨਾਂ ਦੀ ਨੂੰਹ ਜਿਹੜੀ ਇਹ ਬਣੀ ਹੈ MC, ਤੇ ਮੰਡੀ ਦੇ ਪ੍ਰਧਾਨ ਬਣੇ ਨੇ ਆਪਣੇ, ਹਾਂ, ਬੋਬੀ ਜੀ। ਤੇ ਇਹਨਾਂ ਔਰ ਨਾਲ ਨਾਲ ਸਾਡੇ ਇਸ ਵਕਤ ਜਿਹੜੇ ਸ਼ਾਮ ਸਿੰਘ ਜੀ ਸਾਡੇ ਇੱਥੋਂ ਦੇ ਮੋਢੀ ਨੇ ਔਰ ਸ਼ਹਿਰੀ ਪ੍ਰਧਾਨ ਨੇ, ਉਹ ਵੀ ਇੱਥੇ ਹਾਜ਼ਰ ਨੇ। ਤੁਹਾਡਾ ਵੀ ਧੰਨਵਾਦ ਜੀ। ਬਲਜੀਤ ਸਿੰਘ ਸਾਡੇ ਭਾਈ ਸਾਹਿਬ ਨੇ, ਇਹ ਇੱਥੇ MC ਬਣੇ ਨੇ। ਸਾਰਿਆਂ ਨੂੰ ਮੇਰੇ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਤੇ ਬਤੌਰ ਲੋਕ ਸਭਾ ਹਲਕਾ ਪਟਿਆਲਾ ਦੀ ਜੋ ਮੇਰੇ ਕੋਲ ਜ਼ਿੰਮੇਵਾਰੀ ਹੈ, ਬਤੌਰ ਇੰਚਾਰਜ ਹੋਣ ਦੇ ਨਾਤੇ ਵੀ, ਸੇਵਾਦਾਰ ਹੋਣ ਦੇ ਨਾਤੇ ਵੀ ਔਰ ਇਹਨਾਂ ਦਾ ਪਰਮ ਮਿੱਤਰ ਹੋਣ ਦੇ ਨਾਤੇ ਜਾਤੀ ਤੌਰ ਤੇ ਵੀ, ਮੈਂ ਇਹਨਾਂ ਨੂੰ ਵਧਾਈ ਦਿੰਦਾ ਸਾਰਿਆਂ ਨੂੰ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੀ ਟੀਮ ਨੂੰ ਸ਼ਕਤੀ ਦੇਣਾ, ਚੜ੍ਹਦੀ ਕਲਾ 'ਚ ਰੱਖਣਾ ਜੀ, ਤੇ ਇਹ ਇਲਾਕੇ ਦੀ, ਸਾਡੇ ਇੱਥੇ ਨਗਰ ਕੌਂਸਲ ਦੀ ਜਿਹੜੀ ਉਹ ਸੇਵਾ ਕਰ ਸਕਣ। ਜੋਸਨ ਜੀ, ਦੋ ਸ਼ਬਦ।
ਧੰਨਵਾਦ ਸੰਧੂ ਸਾਹਿਬ। ਮੈਂ ਨਗਰ ਕੌਂਸਲ ਪ੍ਰਧਾਨ ਪ੍ਰਦੀਪ ਜੋਸ਼ਨ ਸਾਡੇ ਇੰਦਰਜੀਤ ਸੰਧੂ ਜੀ ਦਾ ਇੱਥੇ ਸਨੌਰ ਨਗਰ ਕੌਂਸਲ ਦਫ਼ਤਰ 'ਚ ਪਹੁੰਚਣ ਤੇ ਧੰਨਵਾਦ ਕਰਦਾ ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ, ਬੇਨਤੀ ਕਰਦਾ ਕਿ ਸਾਡਾ ਭਰਾ ਜਿਸ ਪੋਜੀਸ਼ਨ 'ਚ ਅੱਜ ਹੈਗਾ, ਉਸ ਤੋਂ ਵੀ ਅੱਗੇ ਉਚਾਈਆਂ ਤੇ ਛੂਹੇ, ਉਸ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਰੇ ਸਾਡੇ MC ਸਾਹਿਬਾਨ ਜਿਹੜੇ ਮੇਰੇ ਦੋਸਤ ਨੇ, ਜਿਹੜੇ ਮੇਰੇ ਕਲੀਗ ਨੇ, ਉਹ ਸਾਰੇ ਇੱਥੇ ਆਏ ਹੋਏ ਆ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।